ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ, ਇੱਕ ਤੁਹਾਨੂੰ ਬੇਨਤੀ ਕਰਨੀ ਹੈ, ਅਪੀਲ ਕਰਨੀ ਹੈ। ਸੋ ਸਾਰੇ ਕਿਸਾਨ ਵੀਰ ਜਿਹੜੇ ਹੈਗੇ ਆ, ਕਿਰਪਾ ਕਰਕੇ ਪੂਰੀ ਵੀਡੀਓ ਸੁਣਿਆ ਜੇ ਅਤੇ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਸਾਂਝੀ ਕਰਨ ਦੀ ਕੋਸ਼ਿਸ਼ ਕਰਿਆ ਜੇ, ਤਾਂ ਕਿ ਜਿਹੜਾ ਹੈਗਾ ਆਪਾਂ ਜ਼ਮੀਨ ਦੀ ਸੰਭਾਲ ਵਾਸਤੇ, ਵਾਤਾਵਰਨ ਦੀ ਸੰਭਾਲ ਵਾਸਤੇ ਅਤੇ ਆਪਦੇ ਖੇਤੀ ਖਰਚੇ ਵਾਸਤੇ ਇਹਨੂੰ ਆਪਾਂ ਸੀਮਿਤ ਕਿਵੇਂ ਰੱਖਣਾ, ਖੇਤ ਦੀ ਜ਼ਮੀਨ ਦੀ ਸਿਹਤ 'ਚ ਸੁਧਾਰ ਕਿਵੇਂ ਕਰਨਾ, ਉਹਦੇ ਬਾਰੇ ਜਿਹੜਾ ਹੈਗਾ ਆਪਾਂ ਨੂੰ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ। ਪਿਛਲੇ 2 ਕੁ ਸਾਲਾਂ ਦਾ ਟਰੈਂਡ ਜਿਹੜਾ ਹੈਗਾ ਵੱਧ ਰਿਹਾ ਹੈ, ਖਾਸ ਤੌਰ 'ਤੇ ਕਣਕ ਤੋਂ ਬਾਅਦ, ਕਿਉਂਕਿ ਜਿਹੜੀ ਬਹਾਰ ਰੁੱਤ ਦੀ ਮੱਕੀ ਹੈ, ਸਪਰਿੰਗ maize ਹੈ, ਇਹ ਆਮ ਤੌਰ 'ਤੇ ਆਲੂਆਂ ਤੋਂ ਬਾਅਦ ਜਿਹੜੇ ਕਿਸਾਨ ਵੀਰ ਬੀਜਦੇ ਸੀਗੇ, ਖਾਸ ਤੌਰ 'ਤੇ ਦੁਆਬਾ ਏਰੀਆ। ਕੁਛ ਡੇਅਰੀ ਫਾਰਮਰ ਆ ਜਿਹੜੇ ਉਹ ਬੀਜਦੇ ਆ, ਜਿਨ੍ਹਾਂ ਕੋਲੇ ਪਸ਼ੂਆਂ ਦੀ ਗਿਣਤੀ ਬਹੁਤ ਜ਼ਿਆਦਾ, ਤਾਂ ਉਹ ਪਹਿਲਾਂ ਮੁੱਲ ਵੀ ਜਿਹੜੇ ਹੈਗੇ ਜਿਨ੍ਹਾਂ ਨੇ ਕੋਈ ਮੱਕੀ ਹੋਰ ਕਿਸਾਨ ਵੀਰਾਂ ਨੇ ਬੀਜੀ ਹੁੰਦੀ ਸੀ, ਉਹ ਲੈ ਲੈਂਦੇ ਸੀਗੇ। ਪਰ ਇਹ ਜਿਹੜਾ ਰਕਬਾ ਹੈ, ਟਰੈਂਡ ਹੈ, ਇਹ ਵਧਿਆ ਪਿਛਲੇ ਸਾਲ ਬਹੁਤ ਜ਼ਿਆਦਾ। ਅਤੇ ਇਹ ਜਿਹੜੀ ਫਸਲ ਆ ਕਿਸਾਨ ਵੀਰੋ, ਜਿਹੜੀ ਕਿ ਖਾਸ ਤੌਰ 'ਤੇ ਹੁਣ ਆਪਾਂ ਜਿਵੇਂ ਕਣਕ ਤੋਂ ਬਾਅਦ ਕਈ ਕਿਸਾਨ ਵੀਰ ਪਸੰਦ ਕਰਦੇ, ਬਿਲਕੁਲ ਕਿਸਾਨ ਵੀਰਾਂ ਦੇ ਹੱਕ 'ਚ ਨਹੀਂ ਹੈਗੀ, ਜ਼ਮੀਨ ਦੇ ਆਪਣੇ ਦੇ ਹੱਕ 'ਚ ਨਹੀਂ ਹੈਗੀ, ਆਪਣੇ ਖੇਤੀ ਖਰਚੇ ਘਟਾਉਣ ਦੇ ਹੱਕ 'ਚ ਨਹੀਂ ਹੈਗੀ, ਪਾਣੀ ਦੀ ਬਚਤ ਦੇ ਹੱਕ 'ਚ ਨਹੀਂ ਹੈਗੀ। ਕਿਉਂਕਿ ਤੁਸੀਂ ਦੇਖੋ ਜਿਹੜੀ ਹੈਗੀ ਆ ਅਪ੍ਰੈਲ, ਮਈ, ਜੂਨ, ਤਾਪਮਾਨ ਜਿਹੜਾ ਹੈਗਾ ਉੱਚਾ ਹੋਣ ਕਰਕੇ ਪਾਣੀ ਦੀ ਡਿਮਾਂਡ ਬਹੁਤ ਹੁੰਦੀ ਮੱਕੀ ਦੀ। ਇਹ ਜਿਹੜੀ soil exhustive crop ਹੈ, ਇਹਦੇ ਬਾਰੇ ਤੁਹਾਨੂੰ ਗਿਆਨ ਹੋਣਾ ਚਾਹੀਦਾ ਪੂਰਾ ਕਿ ਇਹ ਜ਼ਮੀਨ ਦੇ ਵਿੱਚੋਂ ਤੱਤ ਬਹੁਤ ਸੋਖਦੀ ਹੈ। Nitrogen, urea, DAP, potash, zinc ਇਹਨੂੰ ਕਾਫੀ ਵੱਡੀ ਮਾਤਰਾ ਦੇ ਵਿੱਚ ਫਸਲ ਨੂੰ ਚਾਹੀਦੇ ਆ। ਨਾਲ ਦੀ ਨਾਲ ਆਪਾਂ ਅਗਲੀ ਫਸਲ ਆਪਦੀ ਸਾਉਣੀ ਵਾਲੀ, ਜਿਹੜੀ ਕਿ ਖਾਸ ਤੌਰ 'ਤੇ ਜੂਨ ਐਂਡ ਜਾਂ ਜੁਲਾਈ ਦੇ ਵਿੱਚ ਝੋਨਾ, ਘੱਟ ਸਮੇਂ ਵਾਲੀ ਝੋਨੇ ਦੀ ਕਿਸਮ ਜਾਂ ਬਾਸਮਤੀ ਲਾ ਦੇਣੀ ਆ। ਉਦੋਂ ਬਾਅਦ ਨਾਲ ਦੀ ਨਾਲ ਆਪਾਂ ਕਣਕ ਲਾ ਦੇਣੀ ਆ। ਜ਼ਮੀਨ ਨੂੰ ਬਿਲਕੁਲ ਸਾਹ ਨਹੀਂ, ਜ਼ਮੀਨ ਦੇ ਵਿੱਚ ਕੁਛ ਐਡ ਨਹੀਂ ਆਪਾਂ, ਕਿਉਂਕਿ ਔਰਗੈਨਿਕ ਮੈਟਰ ਜਾਂ ਆਪਣੇ ਕੋਲੇ ਹਰੀ ਖਾਦ ਕਰਨ ਦਾ ਹੁਣ ਟਾਈਮ ਹੁੰਦਾ, ਰੂੜੀ ਪਾਉਣ ਦਾ ਹੁਣ ਟਾਈਮ ਹੁੰਦਾ, ਤਾਂ ਉਹ ਆਪਾਂ ਮੱਕੀ ਬੀਜ ਲੈਣੀ ਆ। ਇਹ ਚੀਜ਼ ਨਾਲ ਅਗਲੀ ਫਸਲ ਦਾ ਝਾੜ ਘਟਣਾ, ਕਿਉਂਕਿ ਉਹਦੇ ਵਿੱਚ ਔਰਗੈਨਿਕ ਮੈਟਰ ਆਪਾਂ ਘੱਟ, ਬਹੁਤ ਘੱਟ ਕਿਸਾਨ ਵੀਰ ਜਿਹੜੇ ਆਪਾਂ ਰੂੜੀ ਹਰੀ ਖਾਦ ਕਰ ਰਹੇ ਹਾਂ। ਇਕੱਲੀਆਂ ਕੈਮੀਕਲ ਖਾਦਾਂ ਦੇ ਉੱਤੇ ਜ਼ਮੀਨ ਦੀ ਸਿਹਤ ਦੇ ਵਿੱਚ ਸੁਧਾਰ ਨਹੀਂ ਹੁੰਦਾ, ਆਪਾਂ ਸਿਰਫ ਫਸਲ ਦੀਆਂ ਜ਼ਰੂਰਤਾਂ ਹੀ ਪੂਰੀਆਂ ਕਰ ਰਹੇ ਹਾਂ, ਉਹ ਵੀ ਆਪਣਾ ਨਾਲ ਖਰਚਾ ਵੱਧ ਹੋ ਰਿਹਾ। ਸੋ ਬੇਨਤੀ ਹੈ, ਅਪੀਲ ਹੈ ਕਿ ਜਿਹੜੇ ਕਿਸਾਨ ਵੀਰਾਂ ਦਾ ਸਰਦਾ, ਕਿਰਪਾ ਕਰਕੇ, ਕਿਉਂਕਿ ਆਪਾਂ ਥੋੜ੍ਹਾ ਜਿਹਾ ਦੇਖਿਆ ਦੇਖੀ ਵੀ ਇਹ ਟਰੈਂਡ ਵੱਧ ਗਿਆ ਪਿਛਲੇ ਸਾਲ, ਕਿਉਂਕਿ ਇੱਕਦਮ ਤਾਂ ਇੰਨੀ ਮੱਕੀ ਦੀ ਡਿਮਾਂਡ, ਖਾਸ ਤੌਰ 'ਤੇ ਅਚਾਰ ਵਾਸਤੇ ਜਿਹੜੀ ਤੁਸੀਂ ਜਿਹੜੀ ਆਪਾਂ ਸਾਈਲੇਜ ਵਾਸਤੇ ਬੀਜਦੇ। ਜੇ ਮੱਕੀ ਬੀਜਣੀ, ਮੱਕੀ ਦਾ ਜਿਹੜਾ ਸਮਾਂ ਹੈ ਜਾਂ ਤਾਂ ਫਿਰ ਫਰਵਰੀ 'ਚ ਹੁੰਦਾ ਅਤੇ ਜਾਂ ਫਿਰ ਉਦੋਂ ਬਾਅਦ ਜਾ ਕੇ ਮਈ ਐਂਡ 'ਤੇ ਜੂਨ ਦੇ ਮਹੀਨੇ, ਕਿ ਤਾਂ ਕਿ ਉਦੋਂ ਬਾਅਦ ਜਿਹੜਾ ਹੈਗਾ 15-20 ਦਿਨਾਂ 'ਚ, 25 ਦਿਨਾਂ 'ਚ ਮੱਕੀ ਜਿਹੜੀ ਫਸਲ ਸੰਭਲ ਜਾਂਦੀ ਅਤੇ ਜੁਲਾਈ 'ਚ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ। ਇਹ ਜਿਹੜੀ ਮੇਨ ਰੁੱਤ ਵਾਲੀ ਜਿਹੜੀ ਝੋਨੇ ਦੇ ਥਾਂ 'ਤੇ ਆਪਾਂ ਮੱਕੀ ਬੀਜਣੀ ਆ, ਜਿਹੜੀ ਆਪਾਂ ਇਸ ਸਮੇਂ ਦੌਰਾਨ ਖਾਲੀ ਸਮੇਂ ਦੌਰਾਨ ਬੀਜਦੇ, ਜਾਂ ਤਾਂ ਆਪਾਂ ਫਿਰ ਜਿਵੇਂ ਮੂੰਗੀ ਆ ਹਰੀ ਖਾਦ, ਹੁਣ ਆਪਾਂ ਮੂੰਗੀ ਜਿਹੜੀ ਲੇਟ ਹੋ ਗਈ, ਪਰ ਹਰੀ ਖਾਦ ਵਾਸਤੇ ਆਪਾਂ ਜੰਤਰ, ਸਣ, ਰਵਾਂ, ਮੂੰਗੀ ਵਗੈਰਾ ਤੁਸੀਂ ਜਿਹੜੇ ਸਰਕਲ ਵਾਈਜ਼ ਮਤਲਬ ਆਪਣੇ ਕੋਲੇ ਰਕਬਾ ਵੰਡ ਕੇ ਤੀਜਾ ਹਿੱਸਾ ਆਪਾਂ ਹਰੀ ਖਾਦ ਕਰੀਏ, ਕੁਛ ਰਕਬਾ ਆਪਾਂ ਖਾਲੀ ਛੱਡ ਦਈਏ, ਉਹਨੂੰ ਸੁੱਕਾ ਪੱਟ ਲਈਏ, ਕਿਉਂਕਿ ਖੇਤ ਨੂੰ ਥੋੜ੍ਹਾ ਜਿਹਾ ਸਾਹ, ਨਾਲੇ ਤਾਂ ਖੇਤ ਦੇ ਵਿੱਚ ਥੋੜ੍ਹੀ ਜਿਹੀ ਜਾਨ ਪਊਗੀ, ਉਹਨੂੰ ਸਾਹ ਆਊਗਾ, ਜ਼ਮੀਨ ਨੂੰ ਸਾਹ ਆਊਗਾ। ਨਾਲੇ ਆਪਾਂ ਜੇ ਉਹਦੇ ਵਿੱਚ ਹਰੀ ਖਾਦ ਬੀਜਦੇ, ਜਿਵੇਂ ਫਰਜ਼ ਕਰ ਲਓ ਤੁਸੀਂ ਮੂੰਗੀ ਬੀਜ ਲਈ, ਜੰਤਰ ਬੀਜ ਲਿਆ, ਉਹਨਾਂ ਨੇ ਆਪਦੀ ਨਾਈਟ੍ਰੋਜਨ ਦੀ ਲੋੜ ਤਾਂ ਹਵਾ ਦੇ ਵਿੱਚੋਂ ਜਿਹੜੀ ਨਾਈਟ੍ਰੋਜਨ ਜ਼ਮੀਨ 'ਚ ਫਿਕਸ ਕਰਕੇ ਉਹ ਆਪਦੀ ਜ਼ਰੂਰਤ ਵੀ ਪੂਰੀ ਕਰਨੀ ਅਤੇ ਅਗਲੀ ਫਸਲ ਵਾਸਤੇ ਵੀ ਤੱਤ ਛੱਡਣੇ ਆ ਜਿਹੜੇ ਆਪਾਂ ਮਿਕਸ ਕਰਨੇ ਆ। ਜਿਹੜੀ ਮੱਕੀ ਉਹ ਉਦੋਂ ਉਲਟ ਹੈ, ਉਹਨੇ ਜਿਹੜੇ ਖੇਤ ਦੇ ਵਿੱਚੋਂ ਤੱਤ ਖਿੱਚਣੇ ਆ ਪੂਰੇ, ਜਿਹੜੀ ਅਗਲੀ ਫਸਲ ਬੀਜਣੀ ਉਹਦੇ ਵਾਸਤੇ ਆਪਾਂ ਨੂੰ ਖਾਦ ਖੁਰਾਕ ਵੱਧ ਪਾਉਣੀ ਪਊਗੀ, ਉਹ ਚੱਲਣ ਦੇ ਵਿੱਚ ਦੇਰੀ ਹੋਊਗੀ। ਜਿਹੜਾ ਤੁਸੀਂ ਝੋਨਾ ਲਾਓਗੇ ਇਹ ਤੋਂ ਬਾਅਦ, ਚਾਹੇ ਬਾਸਮਤੀ ਜਾਂ ਝੋਨਾ, ਉਹ ਚੱਲਣ ਦੇ ਵਿੱਚ ਸਮੱਸਿਆ ਆਊਗੀ, ਕਿਉਂਕਿ ਜ਼ਮੀਨ ਦੇ ਵਿੱਚ ਦਿਨੋਂ ਦਿਨ ਜਿਹੜੀ ਉਹਦੀ NPK level ਆ, ਔਰਗੈਨਿਕ ਮੈਟਰ ਲੈਵਲ ਆ, ਉਹ ਥੱਲੇ ਜਾ ਰਿਹਾ। ਇਹ ਚੀਜ਼ ਵੱਲ ਖਾਸ ਤਵੱਜੋ ਦੇਣੀ ਬਣਦੀ ਆ। ਜੇ ਆਪਾਂ ਇਹ 2-4 ਸਾਲ ਲਗਾਤਾਰ ਪ੍ਰੈਕਟਿਸ ਕੀਤੀ ਤਾਂ ਆਪਣੀ ਜ਼ਮੀਨ ਦਾ ਪੱਧਰ ਆ ਜਿਹੜਾ ਹੋਰ ਵੀ ਥੱਲੇ ਜਾਊ, ਪਾਣੀ ਦਾ ਲੈਵਲ ਥੱਲੇ ਜਾਊਗਾ। ਆਪਾਂ ਨੂੰ ਜਿਹੜਾ ਹੈਗਾ ਪਾਣੀ ਦੀ ਜਿਹੜੀ ਆਪਾਂ ਇਰੀਗੇਸ਼ਨ ਲਾਉਂਦੇ ਉਹਦਾ ਆਪਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਜਿਹੜੀ ਬਿਜਲੀ 'ਤੇ ਸਬਸਿਡੀ ਵਗੈਰਾ ਹੈਗੀ ਆ, ਆਪਾਂ ਆਹ ਜਿਹੜਾ ਮੋਟਰਾਂ ਦੇ ਨਾਲ ਪਾਣੀ ਉੱਤੇ ਲਾਈ ਜਾ ਰਹੇ ਹਾਂ, ਪਰ ਆਪਾਂ ਨੂੰ ਇਸ ਚੀਜ਼ ਖਾਸ ਧਿਆਨ ਰੱਖਣਾ ਬਣਦਾ ਕਿ ਇਹ ਪਾਣੀ ਦੀ ਖਪਤ, ਆਪਣਾ ਖਰਚਾ ਵਧਾਉਣ ਵਾਲੀ ਜਿਹੜੀ ਹੈਗੀ ਫਸਲ ਆ। ਦੂਸਰੇ ਪਾਸੇ ਹਰੀਆਂ ਖਾਦਾਂ ਜੇ ਬੀਜਾਂਗੇ, ਉਹ ਪਾਣੀ ਵੀ ਬਹੁਤ ਜ਼ਿਆਦਾ ਨਹੀਂ ਲੈਂਦੀਆਂ ਅਤੇ ਆਪਣਾ ਉੱਤੇ ਖੁਰਾਕ ਵੀ ਕੋਈ ਬਾਹਲੀ ਨਹੀਂ ਪਾਉਣੀ ਪੈਂਦੀ। ਅਤੇ ਜੇ ਆਪਾਂ ਖੇਤ ਖਾਲੀ ਛੱਡਦੇ ਹਾਂ, ਉਹਦਾ ਉਦੋਂ ਵੀ ਫਾਇਦਾ ਕਿ ਉਹ ਜਿਹੜਾ ਸੰਨਵਾਂ ਖੇਤ ਥੋੜ੍ਹਾ ਜਿਹਾ 2 ਮਹੀਨੇ ਰਹਿ ਜਾਂਦਾ, ਤਾਂ ਉਹਦੇ ਵੀ ਜਿਹੜੀ ਹੈਗੀ ਹੈ ਜ਼ਮੀਨ ਦੀ ਸਿਹਤ 'ਚ ਸੁਧਾਰ ਹੁੰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।